ਕਿੱਥੇ ਹੀ?
ਮੇਰਾ ਨਾਮ ਭਾਜੀ ਮੱਖਣ ਹੈ। ਮੇਰਾ ਬ੍ਰਦਰ ਸੀਗਾ, ਇਹ ਆਏ ਹੋਏ ਸੀਗੇ ਇੱਥੇ ਆਪਣੇ ਮੱਥਾ ਟੇਕਣ ਮੁਕਤੇਸ਼ਰਾ ਮੁਕਤਸਰ ਧਾਮ। ਇਹ ਦੋਨੋਂ ਹੀ ਆਪਣੇ ਉੱਥੇ ਮੱਥਾ ਟੇਕ ਕੇ ਥੱਲੇ ਉਤਰਿਆ ਪੌੜੀਆਂ ਤੋਂ, ਉਹਦਾ ਪੈਰ ਸਲਿੱਪ ਹੋਣ ਦੀ ਵਜ੍ਹਾ ਕਾਰਨ ਉਹ ਸ- ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਅੱਗੇ ਚਲਾ ਗਿਆ। ਬਹੁਤ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ, ਪਰ ਨਹੀਂ ਬਚਾਅ ਹੋਇਆ। ਪੁਲਿਸ ਪ੍ਰਸ਼ਾਸਨ ਅੱਧੇ ਘੰਟੇ ਦੇ ਅੰਦਰ ਅੰਦਰ ਆ ਗਏ, ਪਰ ਐਨਡੀਆਰਐਫ ਦੀ ਟੀਮ ਇੰਨੀ ਕੁ ਨਾਕਾਮੀ ਨਿਕਲੀ, ਹਾਲੇ ਤੱਕ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਹੁਣ ਸ਼ਾਮ ਦੇ ਛੇ ਵੱਜ ਚੁੱਕੇ ਆ ਭਾਜੀ, ਕੋਈ ਟੀਮ ਨਹੀਂ ਪਹੁੰਚੀ। ਹੁਣ ਇਹਨਾਂ ਨੂੰ ਪੁੱਛਿਆ ਤੇ ਟੀਮ ਕਹਿੰਦੇ ਕੱਲ ਆਣੀ ਆ। ਤੇ ਬਾਕੀ ਸਾਡੀ ਹੱਥ ਜੋੜ ਕੇ ਬੇਨਤੀ ਹੈਗੀ ਹੈ ਜੀ, ਸਾਡਾ ਭਰਾ ਜਲਦੀ ਤੋਂ ਜਲਦੀ ਲੱਭ ਜੇ।
ਜੀ, ਮੈਂ ਐਸਐਚਓ ਸ਼ਾਹਪੁਰ ਕੰਡੀ ਆ। ਮੇਰੇ ਏਰੀਏ ਦੇ ਵਿੱਚ ਇੱਕ ਤੀਰਥ ਅਸਥਾਨ ਪੈਂਦਾ ਜੀ, ਇਹ ਅ, ਮੁਕਤੇਸ਼ਵਰ ਧਾਮ ਹੈ। ਇੱਥੇ ਅ, ਕੁਝ ਬੱਚੇ ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਕੁਝ ਬੱਚੇ ਇੱਥੇ ਨਹਾ ਰਹੇ ਸੀ, ਜਿਨ੍ਹਾਂ ਵਿੱਚੋਂ ਇੱਕ ਲੜਕਾ ਪੰਦਰਾਂ ਸਾਲ ਦਾ, ਸੁਰਿਆਸ਼ ਉਹਦਾ ਨਾਮ ਹੈ, ਲਮੀਨੀ ਦਾ ਰਹਿਣ ਵਾਲਾ ਹੈ, ਇਹ ਗੁੰਮ ਹੋ ਗਿਆ। ਤੇ ਬਾਕੀ ਅਸੀਂ ਉਹਨੂੰ ਰੈਸਕਿਊ ਕਰਨ ਲਈ ਆਪਣੀ ਅ, ਜਿਹੜੀ ਐਨਡੀਆਰਐਫ ਟੀਮ ਨਾਲ ਅਸੀਂ ਟਾਈ ਅਪ ਕੀਤਾ ਹੋਇਆ, ਬਾਕੀ ਅਸੀਂ ਆਪਣੀ ਉਹਦੀ ਭਾਲ ਕਰ ਰਹੇ ਹਾਂ।
ਭਾਈ, ਮੇਰਾ ਨਾਮ ਰਮਨ ਕੁਮਾਰ ਹੈ। ਮੈਂ ਵਿਸ਼ਨੂੰ ਨਗਰ ਲਮੀਨੀ ਤੋਂ ਆਇਆ ਤੇ ਜਦੋਂ ਮੈਂ ਇੱਥੇ ਬਾਰਾਂ ਸਾਢੇ ਬਾਰਾਂ ਵਜੇ ਦੇ ਆਸ-ਪਾਸ ਇੱਥੇ ਆਇਆ ਸੀਗਾ ਤੇ ਉਦੋਂ ਮੈਂ ਆਪਣੇ ਫੈਮਿਲੀ ਥੋੜੇ ਮੇਰੇ ਸਿਸਟਰ ਆ ਉਹਦੇ ਤੇ ਉਹਦੇ ਮੇਰਾ ਸਗਾ ਭਰਾ, ਅਸੀਂ ਇੱਥੇ ਆਏ ਸੀਗੇ ਤੇ ਆਹ ਨੂੰ ਇੱਥੇ ਨਹਾਉਣ ਨੂੰ ਜਦੋਂ ਥੋੜੀ ਦੇਰ ਗਏ ਸੀਗੇ ਉਹ ਤੇ ਥੋੜਾ ਹੀ ਗਏ ਸੀਗੇ ਤੇ ਉਸ ਕਰਕੇ ਉਹ ਜਦੋਂ ਗਿਆ ਥੋੜਾ ਸਲਿੱਪ ਹੋ ਗਿਆ ਪੈਰ ਉਹਦਾ, ਜਿਹਦੀ ਵਜ੍ਹਾ ਨਾਲ ਉਹ ਮੇਰਾ ਭਰਾ, ਉਹ ਮੇਰਾ ਭਰਾ ਦਾ ਪੈਰ ਸਲਿੱਪ ਹੋ ਗਿਆ, ਉਹ ਅੱਗੇ ਚੱਲ ਗਿਆ ਕਾਫੀ।
ਕੌਣ ਗਿਆ?
ਇੱਕ ਇੱਕ ਮੁੰਡੇ ਕੋ ਕੋਸ਼ਿਸ਼ ਕੀਤੀ, ਸੁਰਿਆਂਸ਼ ਨਾਮ ਆ ਉਹਦਾ, ਪੰਦਰਾਂ ਸਾਲ ਉਮਰ ਆ ਉਹਦੀ, ਤੇ ਉਹ ਪਿੱਛੇ ਉਹ ਗਿਆ, ਉਹਦੇ ਕੋਲ ਫੜਿਆ ਨਹੀਂ ਗਿਆ ਉਹਦੇ ਮੁੰਡੇ ਕੋ ਤੇ ਉਹ ਅੱਗੇ ਚੱਲ ਗਿਆ। ਡੇਢ ਵਜੇ ਦੀ ਗੱਲ ਆ ਭਾਜੀ, ਹਜੇ ਤੱਕ ਅੱਗੇ ਐਨਡੀਆਰਐਫ ਟੀਮ ਅਜੇ ਤੱਕ ਆਈ ਨਹੀਂ ਹੈਗੀ। ਅਸੀਂ ਕਈ ਕਿਸ ਕਦੋਂ ਦੀ ਰਿਕੁਐਸਟ ਕਰ ਰਹੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ ਕਿ ਕਿ- ਕਿ ਉਹ ਤੇ ਆ ਚੁੱਕਿਆ ਸੀ, ਉਹ ਥੋੜੀ ਦੇਰ ਚ ਹੀ ਆ ਚੁੱਕਿਆ ਸੀ, ਲੇਕਿਨ ਅੱਗੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੂੰ ਫੋਨ ਕਰਨ ਦੀ ਐਨਡੀਆਰਐਫ ਨੂੰ, ਲੇਕਿਨ ਉਹ ਪੁੱਜੀ ਨਹੀਂ ਹਜੇ ਤੱਕ। ਪੁਲਿਸ ਪ੍ਰਸ਼ਾਸਨ ਅੱਧੇ ਘੰਟੇ ਦੇ ਅੰਦਰ ਅੰਦਰ ਹੀ ਆ ਗਿਆ ਸੀਗਾ। ਬਸ ਹੁਣ ਸਾਡੀ ਇਹ ਡਿਮਾਂਡ ਹੈ ਕਿ ਜਲਦੀ ਜਲਦੀ ਅੱਗੇ ਸਰਚ ਆਪਰੇਸ਼ਨ ਜੋ ਵੀ ਹੈ ਸ਼ੁਰੂ ਹੋਏ ਤੇ ਸਾਡਾ ਭਰਾ ਨੂੰ।